ਤਰ੍ਹਾਂ ਜਿੰਨੇ ਬਾਹਰੋਂ ਸੰਗਤਾਂ ਆਈਆਂ, ਜੇ ਤੁਸੀਂ ਇੱਕ ਦੋ ਦਿਨ ਰੁਕਣਾ, ਬਹੁਤਾ ਮਨ 'ਚ ਇਹ ਨਹੀਂ ਰੱਖਣਾ ਕਿਸੇ ਬੰਦੇ ਨੂੰ ਮਿਲਣਾ। ਜੇ ਇੱਕ ਦੋ ਦਿਨ ਰੁਕਣਾ ਤੇ ਕੋਸ਼ਿਸ਼ ਕਰੋ ਇੱਕ ਅੱਧਾ ਚੁਪਹਿਰਾ ਕੱਟ ਕੇ ਜਾਏ, ਬਾਬਾ ਜੀ ਦੀਆਂ ਖੁਸ਼ੀਆਂ ਲੈ ਕੇ ਜਾਇਓ। ਮੈਂ ਤੇ ਇਹ ਕਹਾਂਗਾ ਵੀ ਬਾਬਾ ਜੀ ਵਾੜ ਲਾਈ ਰੱਖਣ। ਜਿਹੜਾ ਐਤਵਾਰ ਚੁਪਹਿਰਾ ਹੁੰਦਾ ਨਾ ਜੀ 12 ਤੋਂ 4, ਇੱਥੇ ਮੇਰੇ ਖਿਆਲ ਨਾਲ 3-4 ਲੱਖ ਬੰਦਾ ਬੈਠਾ ਹੁੰਦਾ ਇਕੱਠਾ। ਮੇਰੇ ਖਿਆਲ ਨਾਲ ਦਰਗਾਹ ਵਿੱਚੋਂ ਵੀ ਸ਼ਹੀਦੀ ਫੌਜਾਂ ਆਪ ਆਉਂਦੀਆਂ ਹੋਣਗੀਆਂ ਪ੍ਰਬੰਧ ਸੰਭਾਲਣ ਦੇ, ਆਪ ਆਉਂਦੀਆਂ।
ਸਤਿ ਸ੍ਰੀ ਅਕਾਲ।
ਉਹ ਵਾਈਬ੍ਰੇਸ਼ਨ ਜੋ ਤੁਸੀਂ ਜਾਂਦੇ ਹੋ, ਫਿਰ ਉਹ ਵਾਈਬ੍ਰੇਸ਼ਨ ਉਹ ਕੰਮ ਕਰਦੀ, ਉਹ ਮਿਹਰ ਕਰਦੀ। ਬਾਬਾ ਦੀਪ ਸਿੰਘ ਕਿਰਪਾ ਕਰਨ, ਧੰਨ ਗੁਰੂ ਅਰਜਨ ਦੇਵ ਜੀ ਕਿਰਪਾ ਕਰਨ।